ਬਾਲ ਭਲਾਈ ਕਮੇਟੀ ਤੇ ਰੈੱਡ ਕਰਾਸ ਸੁਸਾਇਟੀ ਦੇ ਸਹਿਯੋਗ ਨਾਲ ਐਜੂਕੇਸ਼ਨ ਵਿਭਾਗ ਵੱਲੋਂ ਸਕੂਲੀ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਮਾਨਸਾ ਦੇ ਵਿੱਚ ਕਰਵਾਏ ਗਏ। ਕੀ ਕਹਿਣਾ ਹੈ ਡਿਪਟੀ ਕਮਿਸ਼ਨਰ ਮਾਨਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਅੱਜ ਨਹਿਰੂ ਮੈਮੋਰੀਅਲ ਕਾਲਜ ਮਾਨਸਾ ਦੇ ਵਿੱਚ ਰੈੱਡ ਕਰਾਸ ਬਾਲ ਭਲਾਈ ਕਮੇਟੀ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਸਕੂਲੀ ਬੱਚਿਆਂ ਦੇ ਪੇਂਟਿੰਗ ਦੇ ਕੰਪੀਟੀਸ਼ਨਸ ਕਰਾਏ ਗਏ ਨੇ। ਓਰੀਜਨਲ ਸਕੀਮ ਆਫ ਥਿੰਗਸ ਇਹ ਹੁੰਦੀ ਹੈ ਕਿ ਸਕੂਲਾਂ ਤੋਂ ਪੇਂਟਿੰਗ ਦੇ ਕੰਪੀਟੀਸ਼ਨ ਹੋਣ, ਫਿਰ ਅਗਲੇ ਲੈਵਲ ਤੇ ਹੋਣ, ਫਿਰ ਡਿਸਟ੍ਰਿਕਟ ਲੈਵਲ ਤੇ, then divisional level ਤੇ, ਫਿਰ ਇਹ ਨੈਸ਼ਨਲ ਲੈਵਲ ਤੇ ਵੀ ਹੋਣ। ਉਹ ਉਹਦੇ ਵਿੱਚ ਫਿਰ ਬੱਚਿਆਂ ਨੂੰ ਕਾਫੀ ਸਾਰੇ ਉੱਥੇ ਇਨਾਮ ਮਿਲਦੇ ਨੇ, ਸਕਾਲਰਸ਼ਿਪ ਮਿਲਦੀ ਆ ਜਾਂ ਉਹਨਾਂ ਨੂੰ ਅਠਾਰਾਂ ਸਾਲ ਦੀ ਉਮਰ ਤੱਕ ਪੜ੍ਹਾਈ ਫ੍ਰੀ ਹੁੰਦੀ ਹੈ। ਤਾਂ ਇਹ ਅ, ਬੰਦ ਜਿਹੀ ਪਈ ਇੱਕ ਹਿਸਾਬ ਨਾਲ ਗਤੀਵਿਧੀ ਸੀਗੀ, ਜਿਹਦੇ ਵਿੱਚ ਅ, ਮੇਰੇ ਨਾਲ ਏਡੀ ਸਾਹਿਬ ਖੜ੍ਹੇ ਨੇ, ਐਸਡੀਐਮ ਖੜ੍ਹੇ ਨੇ, ਡੀਓ ਮੈਡਮ ਖੜ੍ਹੇ ਨੇ। ਇਹਨਾਂ ਸਾਰਿਆਂ ਨੇ ਅ, ਇਹਦਾ ਬੀੜਾ ਚੱਕਿਆ ਕਿ ਅਸੀਂ ਇਹਨੂੰ ਮੁੜ ਸੁਰਜੀਤ ਕਰੀਏ। ਤਾਂ ਇੱਥੇ ਅੱਜ ਅ, ਜਿਸ ਕੰਪੀਟੀਸ਼ਨ ਦੇ ਵਿੱਚ ਕਦੇ ਦਸ ਵੀਹ ਬੱਚੇ ਹੁੰਦੇ ਸੀਗੇ ਜਾਂ ਉਹ ਆਪਣੇ ਸਕੂਲ ਲੈਵਲ ਤੇ ਹੀ ਹੋ ਕੇ ਮੁੱਕ ਜਾਂਦਾ ਸੀਗਾ, ਇਸ ਥਾਂ ਦੇ ਉੱਤੇ ਦੋ ਵੈਨਿਊ ਸਾਨੂੰ ਕਰਨੇ ਪਏ ਨੇ, ਕਿਉਂਕਿ ਬੱਚੇ ਇਹ ਪੰਜ ਸੌ ਤੋਂ ਜ਼ਿਆਦਾ ਹੋ ਗਏ ਨੇ। ਤਾਂ ਹੁਣ ਇਹਨਾਂ ਦੇ ਪੰਜ ਸੌ ਤੋਂ ਜ਼ਿਆਦਾ ਜਿੰਨੇ ਬੱਚੇ ਬੈਠੇ ਨੇ, ਇਹਨਾਂ ਦੇ ਪੇਂਟਿੰਗਸ ਹੋਣਗੀਆਂ। ਇਹਨਾਂ ਨੂੰ ਪੰਜ ਸੱਤ ਦਿਨਾਂ ਦੇ ਵਿੱਚ ਇਵੈਲੂਏਟ ਕਰਕੇ ਫਿਰ ਇਹ ਦੱਸਿਆ ਜਾਵੇਗਾ ਕਿ ਕਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਨੇ ਤੇ ਕਿੰਨਾਂ ਦੀ ਪੇਂਟਿੰਗ ਫਿਰ ਅੱਗੇ ਜਾਏਗੀ।